ਘਰ ਵਾਲੀ ਹਸਪੀਟਲ ਹੈ, ਇਹ ਦੋਨੋਂ ਇੱਥੇ ਨੇ ਤੇ ਬੱਚੇ ਕਿਸੇ ਦੇ ਘਰ ਨੇ, ਘਰ ਦੀ ਛੱਤ ਚੋਰੀ ਹੈ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਤੁਸੀਂ ਦੇਖੋ, ਇੱਕ ਪਾਸੇ ਹੜ੍ਹਾਂ ਦੇ ਵਿੱਚ ਪੰਜਾਬ 'ਚ ਕਰਕੇ ਤਰਪਾਲਾਂ ਦਾ ਟਰੱਕਾਂ ਦੇ ਢੇਰ ਲੱਗੇ ਪਏ ਨੇ, ਇੱਕ ਪਾਸੋਂ ਸਾਡੇ ਕੋਲ ਲੁਧਿਆਣੇ ਅੱਜ ਕਿਸੇ ਘਰੋਂ ਮਾਂ ਆਈ ਹੈ, ਕਹਿੰਦੀ ਮੇਰੇ ਘਰੇ ਕਿਸੇ ਨੇ ਤਰਪਾਲ ਮੰਗਣ ਗਈ, ਮੈਂ ਤਰਪਾਲ ਨਹੀਂ ਦਿੱਤੀ।
ਮੈਂ ਦਿਖਾਵਾਂ ਭਾਈ ਤੁਹਾਨੂੰ?
ਪਿਛਲੇ ਦਸ ਦਿਨਾਂ ਤੋਂ ਲੋਕ ਬਹੁਤ ਜ਼ਿਆਦਾ ਦੁਖੀ ਨੇ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ, ਪਰ ਮੈਂ ਚਾਹੁੰਦਾ ਕਿ ਇਹ ਅੱਗ ਆਪਣੇ ਅੰਦਰ ਤਿੰਨ ਸੌ ਪੈਂਹਠ ਦਿਨ ਚਲਾ ਕੇ ਰੱਖੋ। ਨਹੀਂ, ਤੁਹਾਡੇ ਘਰ ਕੌਣ ਕੌਣ ਰਹਿੰਦਾ?
ਅਸੀਂ ਦੋ ਮਾਂ ਪੁੱਤ ਇੱਕ ਹਾਂ, ਇੱਕ ਮੇਰੀ, ਹਾਂ, ਇੱਕ ਮੇਰੀ ਨੂੰਹ, ਇੱਕ ਮੇਰੀ ਕੁੜੀ ਹੈ।
ਤੁਸੀਂ ਦੋ ਮਾਂ ਪੁੱਤ ਹੋ ਤੇ ਤੁਹਾਡਾ ਘਰ ਛੱਤ ਚੋ ਕਦੋਂ ਤੋਂ ਰਹੀ ਹੈ?
ਜਿੱਦਣ ਤੋਂ ਬੱਦਲ ਪੈਂਦਾ ਉਸੇ ਦਿਨ ਦਾ ਚੋ ਰਿਹਾ।
ਹਜੇ ਤੱਕ ਕਿਸੇ ਨੇ ਤਰਪਾਲ ਨਹੀਂ ਦਿੱਤੀ?
ਭਾਈ, ਤਰਪਾਲਾਂ ਪਿੰਡ ਆਈਆਂ, ਮਿਲੀ ਨਹੀਂ ਸਾਨੂੰ।
ਨਾ ਜੀ।
ਤੁਸੀਂ ਦੇਖੋ, ਇੱਕ ਪਾਸੇ ਹੜ੍ਹਾਂ ਦੇ ਵਿੱਚ ਪੰਜਾਬ 'ਚ ਕਰਕੇ ਤਰਪਾਲਾਂ ਦਾ ਟਰੱਕਾਂ ਦੇ ਢੇਰ ਲੱਗੇ ਪਏ ਨੇ, ਇੱਕ ਪਾਸੋਂ ਸਾਡੇ ਕੋਲ ਲੁਧਿਆਣੇ ਅੱਜ ਕਿਸੇ ਘਰੋਂ ਮਾਂ ਆਈ ਹੈ, ਕਹਿੰਦੀ ਮੇਰੇ ਘਰੇ ਕਿਸੇ ਨੇ ਤਰਪਾਲ ਮੰਗਣ ਗਈ, ਮੈਂ ਤਰਪਾਲ ਨਹੀਂ ਦਿੱਤੀ।
ਮੈਂ ਦਿਖਾਵਾਂ ਭਾਈ ਤੁਹਾਨੂੰ? ਆ ਮੈਂ ਭਾਈ ਤੁਹਾਨੂੰ ਦਿਖਾ
ਇਹਦਾ ਮਤਲਬ ਹੈ ਕਿ ਜਿੱਥੇ ਲੋੜ ਹੈ ਉੱਥੇ ਪਹੁੰਚ ਨਹੀਂ ਰਿਹਾ ਤੇ ਜਿੱਥੇ ਨਹੀਂ ਲੋੜ ਉੱਥੇ ਮਤਲਬ ਖਿੱਚੀ ਖਲੋਤੇ ਨੇ ਲੋਕ। ਚਲੋ, ਮਤਲਬ ਮੈਂ ਇਹ ਤਾਂ ਤੁਹਾਨੂੰ ਇੱਕ ਸਿਰਫ ਦਿਖਾ ਰਿਹਾ ਕਿ ਜਿੱਥੇ ਜਿੱਥੇ ਸਮਾਨ ਫਾਲਤੂ ਪਹੁੰਚ ਰਿਹਾ ਔਰ ਕਿੰਨੀਆਂ ਵੀਡੀਓਜ਼ ਆ ਗਈਆਂ ਨਾ, ਔਰ ਮੈਂ ਗਰਾਊਂਡ ਤੇ ਵੀ ਦੇਖ ਕੇ ਆ ਰਿਹਾ ਕਿ ਲੋਕਾਂ ਨੂੰ ਲੋੜ ਨਹੀਂ ਹੈਗੀ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਚਲੋ ਪੰਜਾਬ 'ਚ ਹੜ੍ਹ ਹੁਣ ਆਏ ਨੇ, ਬੜਾ ਮਾੜਾ ਹੋਇਆ, ਪਰ ਜਿਵੇਂ ਲੋਕ ਹੁਣ ਇਨਸਾਨੀਅਤ ਦਿਖਾ ਰਹੇ ਨੇ ਨਾ, ਤਿੰਨ ਸੌ ਪੈਂਹਠ ਦਿਨ Ek Zaria ਪਿਛਲੇ ਦਸ ਸਾਲਾਂ ਤੋਂ ਆ ਜਿਹੜੇ ਮੈਡੀਕਲ ਹੜ੍ਹ ਆਏ ਹੋਏ ਨੇ ਪੰਜਾਬ 'ਚ, ਲੋਕਾਂ ਕੋਲ ਆਪਣੇ ਇਲਾਜ ਜੋਗੇ ਪੈਸੇ ਨਹੀਂ ਆ, ਇਹ ਇਹਨਾਂ ਦੇ ਤਾਂ ਧਿਆਨ ਦਿਓ ਨਾ।
ਆ ਬਾਲ ਬਾਲਟੀਆਂ ਰੱਖੀਆਂ ਹੋਈਆਂ ਨੇ ਅੰਦਰ,
ਆਹ ਦੇਖੋ, ਇਹਨਾਂ ਦੇ ਘਰੇ ਛੱਤ ਚੋਰੀ ਆ ਤੇ ਕਹਿੰਦੇ ਤਰਪਾਲ ਵੀ ਨਹੀਂ ਦਿੱਤੀ ਕਿਸੇ ਨੇ। ਹੁਣ ਵੀ ਤਰਪਾਲ ਹੈ ਨਹੀਂ। ਕੋਈ ਨਹੀਂ, ਅਸੀਂ ਤੁਹਾਨੂੰ ਹੁਣੀ ਤਰਪਾਲ ਲੈ ਕੇ ਦਿੰਦੇ ਹਾਂ, ਤੁਸੀਂ ਪਹਿਲਾਂ ਘਰ ਦੀ ਛੱਤ ਦਾ ਤਰਪਾਲ ਪਾਓ, ਇਲਾਜ ਕਰਾਓ।
ਬਾਲਟੀਆਂ ਰੱਖੀਆਂ।
ਇਹਨਾਂ ਦੀ ਵਾਈਫ ਨੂੰ ਰਸੌਲੀ ਹੈ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਇਹ ਵੀਡੀਓ 'ਚ ਸਿਰਫ ਮੈਂ ਇਹੀ ਦੱਸਣਾ ਚਾਹੁੰਦਾ ਕਿ ਠੀਕ ਹੈ, ਪਿਛਲੇ ਦਸ ਦਿਨਾਂ ਤੋਂ ਲੋਕ ਬਹੁਤ ਜ਼ਿਆਦਾ ਦੁਖੀ ਨੇ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ, ਪਰ ਮੈਂ ਚਾਹੁੰਦਾ ਕਿ ਇਹ ਅੱਗ ਆਪਣੇ ਅੰਦਰ ਤਿੰਨ ਸੌ ਪੈਂਹਠ ਦਿਨ ਚਲਾ ਕੇ ਰੱਖੋ। ਸੇਵਾ ਕਰਨ ਦੀ ਆਦਤ, ਹਰ ਮਹੀਨੇ ਆਪਣਾ ਦਸਵੰਧ ਜ਼ਰੂਰ ਕੱਢਿਆ ਕਰੋ। ਜ਼ਰੂਰੀ ਨਹੀਂ ਇੱਥੇ ਆ ਕੇ ਦੇਣਾ, ਜਿੱਥੇ ਤੁਹਾਡੀ ਸ਼ਰਧਾ ਹੈ, ਪਰ ਬੜਾ ਸੋਚ ਵਿਚਾਰ ਕੇ ਕਿੱਥੇ ਕੀ ਲੋੜ ਹੈ, ਕਿੰਨੀ ਲੋੜ ਹੈ, ਕਿਹਨੂੰ ਦੇਣੇ, ਕਿਹਨੂੰ ਨਹੀਂ ਦੇਣੇ। ਐਵੇਂ ਮਗਰੋਂ ਲਾਉਣ ਵਾਲੀ ਗੱਲ ਨਾ ਕਰਿਆ ਕਰੋ ਕਿ ਦਾਨ ਕੱਢਿਆ ਦੇਣਾ ਹੀ ਦੇਣਾ, ਦੇ ਤਾ ਕਿਸੇ ਨੂੰ ਚੁੱਪ ਚਪੀਤੇ ਫੜਾਤਾ ਨਾ। ਜਾਓ, ਦੇਖੋ, ਤਸੱਲੀ ਕਰੋ, ਸਾਡੇ ਕੋਲ ਆਓ, ਮੈਨੂੰ ਨਾ ਬੁਲਾਓ, ਬਿਲਕੁਲ ਕੋਈ ਚੱਕਰ ਨਹੀਂ, ਪਰ ਇੱਥੇ ਬੈਠ ਕੇ ਘੱਟੋ ਘੱਟ ਜੇ ਕੋਈ ਲੋੜਵੰਦ ਮਰੀਜ਼ ਹੈ, ਇਹਨਾਂ ਦੇ ਘਰ ਦੀ ਇਨਕੁਆਇਰੀ ਅਸੀਂ ਕਰਕੇ ਦੇਵਾਂਗੇ, ਰਿਪੋਰਟਾਂ ਅਸੀਂ ਦੇਵਾਂਗੇ, ਘਰ ਦੇ ਸਾਰੇ ਹਾਲਾਤ ਅਸੀਂ ਦਿਖਾਵਾਂਗੇ। ਜੇ ਲੋੜਵੰਦ ਨਿਕਲਿਆ ਫਿਰ ਤਾਂ ਹੈਲਪ ਕਰ ਦਿਓ। ਉਹ ਬਾਈ ਕਹਿੰਦਾ ਮੇਰੇ ਬੱਚੇ ਵੀ ਦੋ ਕਿਸੇ ਹੋਰ ਦੇ ਘਰ ਰੁਕੇ ਹੋਏ ਨੇ ਇਸ ਟਾਈਮ, ਮੇਰੇ ਘਰ ਨਹੀਂ ਹੈਗੇ ਉਹ। ਘਰ ਵਾਲੀ ਹਸਪੀਟਲ ਹੈ, ਇਹ ਦੋਨੋਂ ਇੱਥੇ ਨੇ ਤੇ ਬੱਚੇ ਕਿਸੇ ਦੇ ਘਰ ਨੇ, ਘਰ ਦੀ ਛੱਤ ਚੋਰੀ ਹੈ, ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਤੇ ਦੂਜੇ ਪਾਸੇ ਪੰਜ ਪੰਜ ਸੌ ਟਰਾਲੀ ਫਾਲਤੂ ਪਹੁੰਚੀ ਹੋਈ ਹੈ। ਕੀ ਫਾਇਦਾ ਇਸ ਸੇਵਾ ਦਾ? ਇਹਦਾ ਮਤਲਬ ਕਿ ਆਰਗੇਨਾਈਜ਼ਡ ਵੇ ਨਾਲ ਜਿੱਥੇ ਜਿੱਥੇ ਜਿੰਨੀ ਜਿੰਨੀ ਲੋੜ ਆ ਉਵੇਂ ਹੀ ਕੰਮ ਕਰੋ। ਔਰ Ek Zaria ਫਾਊਂਡੇਸ਼ਨ ਹੋਣ ਦਾ, ਸੇਵਕ ਹੋਣ ਦੇ ਨਾਤੇ ਮੈਨੂੰ Ek Zaria ਤੇ ਮਾਣ ਹੈ ਕਿ ਅਸੀਂ ਬੜੇ ਤਰੀਕੇ ਨਾਲ, ਚੈਨਲਾਈਜ਼ ਤਰੀਕੇ ਨਾਲ ਜਿਹੜੀ ਸੇਵਾ ਨਿਭਾ ਰਹੇ ਹਾਂ ਪਿਛਲੇ ਦਸ ਸਾਲਾਂ ਤੋਂ। ਕੋਈ ਗੱਲ ਨਹੀਂ ਮਾਤਾ,
ਭਾਈ, ਮੈਂ ਤਾਂ ਇਹੀ ਕਹਿਣਾ ਵਾ, ਜੇ ਮੈਨੂੰ ਲੋੜ ਹੈ ਤਾਂ ਚੀਜ਼ ਦਿੱਤੀ ਜਾਵੇ, ਨਹੀਂ ਲੋੜ ਤੇ ਨਾ ਦਿੱਤੀ।
ਨਹੀਂ ਨਹੀਂ ਕੋਈ ਗੱਲ ਨਹੀਂ, ਜੋ ਹੋਇਆ ਸਾਡੇ ਕੋਲ ਜ਼ਰੂਰ ਕਰਾਂਗੇ,
ਜਿਹੜੀ ਬਲੀਡਿੰਗ ਹੁੰਦੀ ਨਾ ਭਾਈ, ਆ ਦੇਖੋ ਕੱਪੜਾ, ਕੋਈ ਉਹ ਨਹੀਂ ਕਹਿੰਦਾ ਹੈਗਾ।
ਕੋਈ ਗੱਲ ਨਹੀਂ। ਸੈਨੀਟਰੀ ਪੈਡ ਕਿਉਂ ਨਹੀਂ ਯੂਜ਼ ਕਰਦੇ?
ਭਾਈ ਲਾਏ ਸੀਗੇ, ਫਿਰ ਵੀ ਉਹ ਲੀਕ ਹੋ ਗਏ ਨੇ ਉਹਦੇ।
ਕੋਈ ਗੱਲ ਨਹੀਂ। ਕੋਈ ਇਹਨਾਂ ਦੇ ਨਾ ਤਰਪਾਲ ਦੇ ਕੇ ਆਓ ਘਰੇ ਹੁਣੀ।
ਸਰ ਲਾਓ ਡਿਊਟੀ ਕਿਸੇ ਦੀ ਤੇ ਘਰੇ ਇਹਨਾਂ ਦੇ ਤਰਪਾਲ ਦੇ ਕੇ ਆਓ। ਮਾਤਾ ਜੀ ਬੈਠੋ, ਤਰਪਾਲ ਆਪਾਂ ਹੁਣੀ ਪਹੁੰਚਾਉਂਦੇ ਹਾਂ, ਉਸ ਤੋਂ ਬਾਅਦ ਤੁਹਾਡਾ ਇਲਾਜ ਕਰਾਉਂਦੇ ਹਾਂ।
ਠੀਕ ਹੈ।
ਜੇ ਫਿਰ ਅੱਗੇ ਕੋਈ ਦਾਨੀ ਸੱਜਣ ਤੁਹਾਡੇ ਘਰ ਦੀ ਮਦਦ ਕਰਨ ਲਈ ਆਇਆ, ਫਿਰ ਘਰ ਬਣਵਾ ਕੇ ਦੇ ਸਕਦੇ, ਨਹੀਂ ਤਾਂ ਅਸੀਂ ਘਰ ਬਣਵਾਉਣ ਦੀ ਸੇਵਾ ਨਹੀਂ ਕਰਦੇ, ਅਸੀਂ ਇਲਾਜ ਹੀ ਕਰਾਉਂਦੇ।
ਅੱਛਾ ਜੀ। ਕੋਈ ਕੋਈ
ਠੀਕ ਹੈ, ਇਲਾਜ 'ਚ ਜੋ ਹੋ ਸਕੇ ਤੁਹਾਡੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਸਾਡੀ।
ਠੀਕ।
ਬਸ ਤੁਸੀਂ ਇਹਦੇ ਬਦਲੇ ਦੁਆਵਾਂ ਦਈਓ ਆ ਬੱਚਿਆਂ ਨੂੰ। ਆ ਛੋਟੇ ਛੋਟੇ ਬੱਚੇ ਦੇਖੋ, ਆ ਸਮਾਨ ਲੈ ਕੇ ਆਏ ਨੇ ਲੋਕਾਂ ਵਾਸਤੇ।
ਅੱਛਾ।
ਲਓ ਤਰਪਾਲ ਦੀ ਸੇਵਾ ਇਹ ਦੇ ਦੇਣਗੇ। ਹੁਣ ਦੇਖੋ ਭਾਜੀ, ਤਰਪਾਲ ਦੇਣ ਵਾਲਾ ਆ ਬੈਠਾ, ਲੈਣ ਵਾਲਾ ਇਹ ਬੈਠਾ। ਰੌਲਾ ਕੀ ਹੈ? ਨਾ ਤੁਹਾਨੂੰ ਪਤਾ ਦੇਣੀ ਕਿਹਨੂੰ, ਨਾ ਲੈਣ ਵਾਲੇ ਨੂੰ ਪਤਾ ਲੈਣੀ ਕਿੱਥੋਂ ਆ। ਰੌਲਾ ਸਭ ਤੋਂ ਵੱਡਾ ਇਹ ਹੈ।
ਅਸੀਂ ਸਾਢੇ ਸੱਤ ਵਜੇ ਦੇ ਬੇਟਾ ਨਿਕਲੇ।
ਕਿੰਨੇ ਦਿਨ ਤੋਂ ਤਰਪਾਲ ਮੰਗ ਰਹੇ ਹੋ? ਤਰ ਦੋ ਦਿਨ ਤੋਂ ਮਾਤਾ ਤਰਪਾਲ ਮੰਗ ਰਹੀ ਹੈ ਚਾਰ ਪੰਜ ਸੌ ਰੁਪਏ
ਹਾਂਜੀ, ਦੋ ਦਿਨ ਤਿੰਨ ਦਿਨਾਂ ਤੋਂ।
ਭਾਜੀ ਬੰਦੇ ਨੇ
ਦੀ, ਤੇ ਪੰਜਾਬ 'ਚ ਹੜ੍ਹਾਂ ਕਰਕੇ ਟਰੱਕਾਂ ਦੇ ਟਰੱਕ ਪਹੁੰਚੇ ਹੋਏ ਨੇ। ਇਹ ਤੁਹਾਨੂੰ ਤਰਪਾਲ ਪਹੁੰਚਾ ਦੇਣਗੇ, ਬੇਫਿਕਰ ਹੋ।
ਆਪ ਪਤਾ ਕੀ ਗੱਲ ਆ, ਆਪ ਦਰਿਆ ਤੇ ਗਏ ਨੇ, ਫੋਨ ਕਰਨੇ ਆ ਤੇ ਕਹਿੰਦੇ ਜੀ ਅਸੀਂ ਦਰਿਆ ਤੇ।
ਮੈਨੂੰ ਕਹਿ ਕੇ ਨਾ, ਮੈਨੂੰ ਕਹਿ ਕੇ ਬੰਦੇ ਨੇ, ਮੈਂ ਕਿਹਾ ਭਾਜੀ ਮੇਰਾ ਘਰ ਚੋਂਦਾ ਪਿਆ, ਜਾ ਕੇ ਵੇਖ ਲਓ।
ਕੋਈ ਗੱਲ ਨਹੀਂ, ਕੋਈ ਗੱਲ। ਐਕਚੁਅਲੀ ਕਸੂਰ ਤੁਹਾਡਾ ਵੀ ਨਹੀਂ ਹੈ, ਦੇਖੋ ਕਸੂਰ ਤੁਹਾਡਾ ਵੀ ਨਹੀਂ ਹੈ, ਕਸੂਰ ਇਹਨਾਂ ਦਾ ਵੀ ਨਹੀਂ ਹੈ।
ਕਹਿ ਕੇ ਬੰਦੇ ਨੇ ਦੇ ਕੇ
ਰੌਲਾ ਇਹ ਹੈ ਕਿ ਕਿਸੇ ਨੂੰ ਪਤਾ ਹੀ ਨਹੀਂ ਕਿ ਇਹ ਕਰਨਾ ਕਿੱਦਾਂ।
ਹਾਂਜੀ ਹਾਂਜੀ।
ਉਹ ਵੀ ਵਿਚਾਰੇ ਦੇਣ ਹੀ ਬੈਠੇ ਨੇ, ਹੁਣ ਆਹ ਪੈਸੇ ਦੇਣ ਹੀ ਆਏ ਹੋਏ ਨੇ। ਆਹ ਬੱਚੇ ਇਹ ਸੇਵਾ ਕਰਨ ਆਏ ਨੇ। ਮਾਤਾ ਜੀ, ਜਿਹੜਾ ਤੁਹਾਡਾ ਇਲਾਜ ਕਰਾਉਣਾ ਅਸੀਂ ਨਹੀਂ ਕਰਾਉਣਾ, ਇਹਨਾਂ ਲੋਕਾਂ ਨੇ ਹੀ ਕਰਾਉਣਾ।
ਸ਼ੁਕਰ ਹੈ ਮਾਲਕ। ਇੱਕ ਮੇਰਾ ਪੋਤਾ ਹੈ ਮੁੰਡੇ ਦੀ ਦਾ, ਇਹ ਵੀ ਮੇਰਾ ਪੋਤਾ ਹੈ।
ਇਹ ਵੀ ਤੁਹਾਡਾ ਪੁੱਤ ਹੀ ਹੈ, ਇਹਦੇ ਵਾਸਤੇ ਅਰਦਾਸ ਕਰਿਓ।
ਅੱਛਾ ਜੀ, ਸ਼ੁਕਰ ਹੈ ਮਾਲਕ।
ਇਹ ਜਿਹੜੇ ਲੋਕ ਇੱਥੇ ਰੋਜ਼ ਲੋਕਾਂ ਦੀ ਦਵਾਈਆਂ ਦੀ ਮਦਦ ਕਰਨ ਆਉਂਦੇ ਨੇ, ਸੇਵਾ ਦੇਣ ਆਉਂਦੇ ਨੇ, ਇਹਨਾਂ ਵਾਸਤੇ ਅਰਦਾਸ ਕਰਿਓ।
ਹਾਂ। ਇੱਕ ਮੇਰਾ ਪੋਤਾ ਜਿਹੜਾ ਛੋਟਾ ਛੇ ਸਾਲ ਦਾ, ਉਹ ਮਤਲਬ ਉਹਦਾ ਇਹ ਪੈਰ ਜਿਹੜਾ ਨਾ, ਮਤਲਬ ਸਾਡੇ ਕੋਲ ਇੰਨਾ ਨਹੀਂ ਹੈਗਾ ਵੀ ਅਸੀਂ ਉਹਦਾ ਇਲਾਜ ਕਰਾ ਸਕੀਏ।
ਦੇਖੋ, ਪਹਿਲਾਂ ਮਾਤਾ ਨੂੰ ਆਪਣੇ ਪੁੱਤ ਦੀ ਟੈਨਸ਼ਨ, ਫਿਰ ਹੁਣ ਪੋਤੇ ਦੀ ਟੈਨਸ਼ਨ।
ਉਹ ਵੀ ਵਿਚਾਰਾ, ਅਸੀਂ ਉਹਦੇ ਵਾਸਤੇ ਤੁਰੇ, ਅਸੀਂ ਵੀ ਚੱਲ ਅਸੀਂ ਇਹਦਾ ਆਪਰੇਸ਼ਨ ਕਰਾ।
ਕੋਈ ਨਹੀਂ ਮਾਤਾ ਜੀ, ਤੁਹਾਨੂੰ ਇਹ ਟਿਕਾਣਾ ਪਤਾ ਲੱਗ ਗਿਆ। ਅਸੀਂ ਤਿੰਨ ਸੌ ਪੈਂਹਠ ਦਿਨ ਇੱਥੇ ਹੀ ਮਿਲਦੇ ਹਾਂ।
ਹਾਂਜੀ। ਅੱਛਾ ਜੀ।
ਹਨੇਰੀ ਹੋਵੇ, ਠੰਡ ਹੋਵੇ, ਗਰਮੀ ਹੋਵੇ, ਬਾਰਿਸ਼ ਹੋਵੇ।
ਹਾਂ।
ਗਰਮੀ ਬਾਰਿਸ਼ ਹੋਏਗੀ ਤਾਂ ਇੱਥੇ ਬੈਠੇ ਹੋਵਾਂਗੇ, ਬਾਰਿਸ਼ ਨਹੀਂ ਹੋਏਗੀ ਤਾਂ ਬਾਹਰ ਬੈਠੇ ਹੋਵਾਂਗੇ। ਤੇ ਤੁਹਾਡੇ ਆਸ਼ੀਰਵਾਦ ਨਾਲ ਹਸਪੀਟਲ ਵੀ ਬਣਾ ਰਹੇ ਸੀ ਬਹੁਤ ਵੱਡਾ, ਤੇ ਲੋਕਾਂ ਦੀ ਮਦਦ ਵਾਸਤੇ ਅਰਦਾਸ ਕਰਿਓ ਕਿ ਮਹਾਰਾਜ ਸਾਡੀਆਂ ਨੀਤਾਂ ਸਾਫ਼ ਰੱਖੇ।
ਅੱਛਾ। ਮੈਂ ਤਾਂ ਪੋਤਾ ਇੱਥੇ ਬੁੱਧਵਾਰ ਦੀ ਬੁੱਧਵਾਰ ਆਣ ਕੇ ਇੱਥੇ ਮੱਥਾ ਟੇਕ ਕੇ ਜਾਂਦੀ
ਸਾਡੀ ਮਾਤਾ ਆਉਂਦੀ ਆ ਪਰ
ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੇ ਹੋ, ਬਸ ਸੁਣ ਲਈ ਮਹਾਰਾਜ ਨੇ।
ਹਾਂ। ਮੈਂ ਹਾਂਜੀ।
ਤੇ ਤੁਹਾਡਾ ਇੱਥੇ ਇਲਾਜ ਦਾ ਸਾਰਾ ਪਰਿਵਾਰ ਦਾ ਕਰਾ ਦਾਂਗੇ ਤੇ ਤੁਸੀਂ ਆਨੰਦ ਲਓ।
ਅੱਛਾ ਜੀ।
ਬਸ ਤੁਸੀਂ ਸਾਨੂੰ ਇਹਦੇ ਬਦਲੇ ਇਹ ਦਈਓ ਕਿ ਇਹਨਾਂ ਵਾਸਤੇ ਅਸੀਸਾਂ ਮੰਗੀਓ, ਇਹਨਾਂ ਵਾਸਤੇ ਅਰਦਾਸ ਕਰਿਓ।
ਅਸੀਂ ਕਹਿੰਦੇ ਮਹਾਰਾਜ ਇੰਨਾ ਕੁ ਦੇਵੇ ਜਿੰਨਾ ਕੁ ਸਾਂਭ ਨਾ ਸਕੇ।
ਬਸ ਇੰਨਾ ਕੁ ਦੇਣ ਰੱਬ ਇਹਨੂੰ ਕਿ ਇਹ ਸੇਵਾ ਕਰਨ ਆਉਣ। ਜੇ ਸਾਂਭਣਗੇ ਤਾਂ ਫਿਰ ਗਵਾਚ ਜਾਣਗੇ ਨਾ ਪੈਸੇ। ਇੰਨੀ ਦੁਆ ਨਾ ਦਿਓ ਕਿ ਇਹ ਸਾਂਭ ਨਾ ਪੈਣ, ਇਹ ਦਿਓ ਕਿ ਇਹ ਸੇਵਾ ਕਰਨ ਆਉਣ।
ਨਹੀਂ ਨਹੀਂ ਨਹੀਂ, ਇੰਨਾ ਕੁ ਤੇ ਮਹਾਰਾਜ ਜ਼ਿਆਦਾ ਦੇਵੇ
ਮਹਾਰਾਜ ਸੇਵਾ ਹੀ ਕਰੀ ਜਾਣ ਭਾਜੀ ਕਿਸੇ
ਹਾਂ,
ਜੋ।
ਗਰੀਬ ਲੋੜ ਬੰਦੇ ਦੀ।
ਇਹ ਚੀਜ਼ਾਂ ਖੱਟੋ ਆ ਕੇ ਇੱਥੇ ਸ਼ਾਮ ਨੂੰ ਮਾਡਲ ਟਾਊਨ ਲੁਧਿਆਣੇ ਸੱਤ ਤੋਂ ਨੌ। ਪਿਛਲੇ ਦਸ ਸਾਲ ਤੋਂ Ek Zaria foundation ਇਹੀ ਕੁਝ ਕਰ ਰਹੀ ਹੈ। ਤੁਸੀਂ ਵੀ ਆਓ, ਅੱਗੇ ਵੀ ਤੁਹਾਡੇ ਸਾਥ ਨਾਲ ਅਸੀਂ ਕਰਦੇ ਰਵਾਂਗੇ ਤੇ ਜਿੱਥੇ ਲੋੜ ਹੈ ਸੇਵਾ ਉੱਥੇ ਪਹੁੰਚਾਓ। ਬਹੁਤ ਬਹੁਤ ਧੰਨਵਾਦ।